ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾਂ ਨੂੰ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਪ੍ਰੋਗਰਾਮ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ। ਸਵਾਗਤ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਤੇ ਸਾਰੇ ਹੀ ਸੁਣਨ ਵੇਖਣ ਵਾਲਿਆਂ ਨੂੰ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਮਿਹਰਬਾਨੀ। ਭੈਣ ਰਾਣੀ, ਅੱਜ ਔਰਤ, ਖਾਸ ਕਰਕੇ ਮਾਂ, ਭੈਣ, ਖਾਸ ਕਰਕੇ ਮਾਂ ਜਿਹੜੀ ਤਾਂ ਉਮਰ ਸੇਵਾ ਮੁਕਤ ਨਹੀਂ ਹੁੰਦੀ, ਔਰਤ ਜਦੋਂ 40 ਕੁ ਵਰ੍ਹਿਆਂ ਦੀ ਹੋ ਜਾਂਦੀ ਹੈ ਤੇ ਉਸ ਦੌਰਾਨ ਫਿਰ ਜ਼ਿੰਮੇਵਾਰੀਆਂ ਜਾਂ ਸਰੀਰਕ ਤਬਦੀਲੀਆਂ ਦੇ ਵਿੱਚ ਬੜਾ ਕੁਛ ਆਉਂਦਾ ਹੈ। ਇੱਕ ਡਾਕਟਰ, ਇੱਕ ਮਨੋਵਿਗਿਆਨੀ, ਇੱਕ ਲੇਖਕ ਕੀ ਸੋਚਦੇ ਨੇ 40 42 ਸਾਲ ਦੀ ਉਮਰ, 45 ਸਾਲ ਦੀ ਉਮਰ ਤੋਂ ਬਾਅਦ ਔਰਤ ਕੀ ਮਹਿਸੂਸ ਕਰਦੀ ਹੈ, ਕੀ ਮਾਨਸਿਕ ਤੇ ਸਰੀਰਕ ਤਬਦੀਲੀਆਂ ਆਉਂਦੀਆਂ ਨੇ ਜਿਹੜੀਆਂ ਉਸ ਦੀ ਜ਼ਿੰਦਗੀ ਨੂੰ ਸਵਰਗ ਤੇ ਨਰਕ ਸਮਝਣ ਦੇ ਵਿੱਚ ਕਈ ਵਾਰੀ ਦੁਚਿੱਤੀ ਪੈਦਾ ਕਰ ਦਿੰਦੀਆਂ ਨੇ? ਕੀ ਹਾਲਾਤ ਬਣਦੇ ਨੇ ਸੇਵਾ ਮੁਕਤੀ ਤੱਕ ਜਾਂਦਿਆਂ ਜਾਂਦਿਆਂ? ਮਾਂ ਤਾਂ ਵੈਸੇ 80 ਸਾਲ ਦੀ ਵੀ ਸੇਵਾ ਮੁਕਤ ਨਹੀਂ ਹੁੰਦੀ, ਉਹ ਕਹਿੰਦੇ ਆ ਰੋਟੀ ਖਾ ਲਈ ਕਿ ਨਹੀਂ ਖਾ ਲਈ।
ਵੈਸੇ ਤੁਸੀਂ ਹੈਰਾਨ ਹੋਵੋਗੇ ਕਿ ਇਹਦੇ 'ਚ ਭਾਵੇਂ ਸਰੀਰਕ ਤਬਦੀਲੀਆਂ ਵੱਧ ਔਰਤ 'ਚ ਹੁੰਦੀਆਂ ਨੇ, ਪਰ ਮਾਨਸਿਕ ਤਬਦੀਲੀ ਜ਼ਿਆਦਾ ਮਰਦਾਂ ਵਿੱਚ ਵੇਖੀ ਗਈ ਹੈ। ਇਸੇ ਕਾਰਨ ਤੁਸੀਂ ਦੇਖਦੇ ਹੋਵੋਗੇ ਕਿ ਵੂਮਨ ਯੂਜੂਅਲੀ ਆਊਟਲਿਵ ਮੇਲਸ। ਕਾਰਨ ਇਹੋ ਹੁੰਦਾ ਲਾਈਫ ਪਾਰਟਨਰ ਤੋਂ ਬਾਅਦ ਕਿ ਉਹ ਜਿਸ ਹਾਲ ਚੋਂ ਲੰਘੇ ਹੁੰਦੇ ਨੇ ਆਪਣੀ ਪਦਵੀ ਤੋਂ, ਜਾਂ ਜਿਸ ਤਰੀਕੇ ਦੀ ਉਹਨਾਂ ਨੂੰ ਸਲਾਮ ਦੀ ਆਦਤ ਪੈ ਗਈ ਹੁੰਦੀ ਜੇ, ਜਾਂ ਜਿਵੇਂ ਉਹਨਾਂ ਨੂੰ ਲੱਗਦਾ ਕਿ ਹੁਣ ਜਿਵੇਂ ਕੋਈ ਬੈਂਕ ਦੇ ਮੈਨੇਜਰ ਤੋਂ ਜਾਂ ਕੋਈ ਨੈਚੁਰਲੀ ਜਦੋਂ ਰਿਟਾਇਰਮੈਂਟ ਤੱਕ ਪਹੁੰਚਣਾ ਕਿਸੇ ਨਾ ਕਿਸੇ ਥਾਂ ਤੇ ਬਹੁਤ ਉੱਚੀ ਪਦਵੀ ਤੇ ਆਪਣੇ ਉਮਰ ਦੇ ਜਾਂ ਆਪਣੀ ਪੋਸਟ ਦੇ ਹਿਸਾਬ ਨਾਲ, ਉਹ ਉਹਨਾਂ ਤੋਂ ਜਰਨਾ ਥੋੜਾ ਔਖਾ ਹੋ ਜਾਂਦਾ।
ਜੀ। ਹੂੰ ਹੂੰ
ਇਸੇ ਕਾਰਨ ਦੇਖਿਆ ਗਿਆ ਕਿ ਮੈਕਸਿਮਮ ਡੈਥ
ਜੀ।
ਜਸਟ ਰਿਟਾਇਰਮੈਂਟ ਤੋਂ ਬਾਅਦ ਹੀ ਜਾਂ ਰਿਟਾਇਰਮੈਂਟ ਤੇ ਪਹੁੰਚਣ ਤੋਂ ਪਹਿਲਾਂ ਹੀ 50-60 ਦੀ ਵਿੱਚ ਹੀ ਮੈਕਸਿਮਮ ਹਾਰਟ ਅਟੈਕਸ ਦੇਖੇ ਜਾਣ ਲੱਗ ਪਏ ਨੇ, ਕਿਉਂਕਿ ਫਿਕਰ ਕਿ ਮੈਂ ਹੁਣ ਇਹ ਸ਼ੁਰੂ ਹੋ ਜਾਂਦਾ ਜੇ 45 40 45 ਵੀ ਮੇਰਾ ਰਹਿ ਗਿਆ ਥੋੜਾ ਸਮਾਂ,
ਹੂੰ ਹੂੰ
ਮੈਂ ਅਜੇ ਯਾਨੀ ਮੇਰੀ ਕੋਈ ਪੈਨਸ਼ਨ ਬੈਨੀਫਿਟਸ ਨਾ ਰੋਕ ਲਵੇ, ਮੇਰੇ ਕੋਈ ਇਨਕੁਆਇਰੀਆਂ ਚੱਲ ਰਹੀਆਂ, ਮੇਰੀ ਸਰਵਿਸ ਮੁੱਕ ਚੱਲੀ, ਮੇਰਾ ਆਪਣਾ ਅਹੁਦਾ ਪਤਾ ਨਹੀਂ ਉਹ ਪਹੁੰਚੇਗਾ ਕਿ ਨਹੀਂ, ਕੋਈ ਕੋਰਟਾਂ 'ਚ ਧੱਕੇ ਖਾ ਰਿਹਾ, ਸਰਵਿਸ ਮੈਟਰ ਦੇ ਵੱਖ ਹੋਣਗੇ, ਜਾਂ ਜਿਨ੍ਹਾਂ ਨੇ ਆਪਣੀ ਸ਼ੁਰੂ ਕਰਨਾ ਬਾਅਦ ਵਿੱਚ ਹੋਏ ਉਹਦੇ ਲਈ ਕੁਛ ਨਾ ਜੁਗਾੜ ਬਣ ਰਿਹਾ ਹੋਵੇ, ਬੇਟੀ ਦਾ ਵਿਆਹ ਕਰਨਾ, ਯਾਨੀ ਇੰਨੀਆਂ ਅਸੀਂ ਬੁਣੀ ਰੱਖਦੇ ਹਾਂ ਮਨਾਂ ਦੇ ਅੰਦਰ ਕਿ ਉਹ ਰਿਟਾਇਰਮੈਂਟ ਸਾਨੂੰ ਇੱਕ ਹਊਏ ਵਾਂਗ ਆਉਂਦੀ ਹੈ ਕਿ ਮੇਰੀ ਤਨਖਾਹ ਅੱਧੀ ਹੋ ਜਾਣੀ ਹੈ, ਮੈਂ ਕਿਸ ਤਰ੍ਹਾਂ ਕਰਨਾ ਹੈ, ਮੇਰੀ ਉਹ ਬੁੱਕਤ ਰਹਿਣੀ।
ਹੂੰ ਹੂੰ ਹੂੰ
ਫਿਰ ਇੱਕ ਮੇਜਰ ਰੋਲ ਉਦੋਂ ਸ਼ੁਰੂ ਹੁੰਦਾ ਜੇ ਕਿ ਤੁਹਾਡੇ ਇੰਟਰ ਡਿਪਾਰਟਮੈਂਟਲ ਵੀ ਜਾਂ ਫਿਰ ਤੁਹਾਡੇ ਦੋਸਤ ਮਿੱਤਰਾਂ ਚੋਂ ਕਿਸੇ ਦਾ ਤੁਰ ਜਾਣਾ ਫੈਮਿਲੀ ਵਿੱਚ, ਕਿਉਂਕਿ ਉਹ ਏਜ ਐਸੀ ਹੈ ਤੁਹਾਡੇ ਮਾਪਿਆਂ ਦਾ ਜੋ ਵੱਡੇ ਹੁੰਦੇ ਨੇ ਜਾਂ ਵੱਡੇ ਵਡੇਰੇ ਜਿਹੜੇ ਵੀ, ਉਹਨਾਂ ਦੀ ਜੇ ਤੁਸੀਂ ਆਪ 45-50 ਤੇ ਹੋ ਤਾਂ ਫਿਰ ਉਹ ਜਿਸ ਹਿਸਾਬ ਨਾਲ ਤੁਸੀਂ 80 ਦੇ ਨੇੜੇ ਤੁਹਾਨੂੰ ਦਿਸਦਾ ਕਿ ਉਹ ਜਾਣ ਲੱਗ ਪਏ ਨੇ। ਸੋ ਉਹ ਇਹ ਸਾਰੀਆਂ ਚੀਜ਼ਾਂ ਦੇਖਣ ਵਿੱਚ ਆਈਆਂ, ਸਟ੍ਰੈਸ ਤੁਹਾਡਾ ਵਧਾ ਦਿੰਦੀਆਂ ਨੇ, ਨਾਲ ਹਾਰਮੋਨਲ ਚੇਂਜਸ ਜੋ ਖਾਸ ਤੌਰ ਤੇ ਫੀਮੇਲ ਵਿੱਚ ਉਹ ਵੀ ਬਹੁਤ ਵੱਖ ਨੇ ਕਿ ਤੁਹਾਨੂੰ ਜਿਵੇਂ ਮਾਹਵਾਰੀ ਬੰਦ ਹੋਣ ਵੱਲ ਜਾਣੀ ਹੈ, ਉਹ ਵੱਖਰੇ ਹਾਰਮੋਨਸ ਜਿਨ੍ਹਾਂ ਨੇ ਤੁਹਾਨੂੰ ਡਿਪਰੈਸ਼ਨ ਦੇਣੀ ਜੇ। ਇਹ ਸਾਰੀਆਂ ਚੀਜ਼ਾਂ ਇੱਕ ਮਿਕਸ ਨੇ ਜਿਨ੍ਹਾਂ ਵਿੱਚ ਤੁਹਾਡੇ ਬੱਚੇ ਤੁਹਾਨੂੰ ਇੱਕ ਆਊਟਡੇਟਿਡ ਫਿਗਰ ਸਮਝ ਲੈਂਦੇ ਨੇ ਕਿ ਇਹ ਤਾਂ ਹੁਣ ਗਏ, ਇਹਨਾਂ ਨੂੰ ਕੀ ਪਤਾ।
ਕਰਕੇ ਔਰਤ ਦਾ ਜੇ ਵੇਖਿਆ ਜਾਵੇ ਵਨ ਭੈਣ ਰਾਣੀ, ਬਚਪਨ ਤੋਂ ਹੀ ਬੱਚੀਆਂ ਨੂੰ ਬੱਚਿਆਂ ਦੇ ਮੁਕਾਬਲਤਨ ਸੰਜਰਨ ਸੰਵਰਨ ਦਾ, ਗੁੱਡੀਆਂ ਪਟੋਲੇ ਸਜਾਉਣ ਦਾ, ਘਰ ਸਜਾਉਣ ਦਾ ਜ਼ਿਆਦਾ ਸ਼ੌਕ ਹੁੰਦਾ ਹੈ। ਜਦੋਂ ਇਹ 42-45 ਤੋਂ ਬਾਅਦ ਫਿਗਰ ਜਿਹੜੀ ਹੈ ਉਹ ਬੇਢਬੀ ਹੁੰਦੀ ਹੈ, ਚਿਹਰਾ ਛਾਈਆਂ ਜਾਂ ਜ਼ਿੰਮੇਵਾਰੀਆਂ ਵੱਧਦੀਆਂ ਨੇ, ਔਰਤ ਦਾ ਸੁਹੱਪਣ ਘਟਣਾ, ਉਹਦਾ ਸੁਹਜ ਸੁਹਾਂਦਰਾਪਣ ਘਟਣਾ, ਇਹ ਵੀ ਇੱਕ ਕਾਰਨ ਬਣਦਾ ਹੈ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਭਾਜੀ ਕਿ ਸਟ੍ਰੈਸ ਲੈਵਲਸ ਤੇ ਜਿਸ ਤਰੀਕੇ ਦੇ ਹਾਰਟ ਅਟੈਕਸ ਜਾਂ ਇਹ ਸਾਰੀਆਂ ਚੀਜ਼ਾਂ ਜ਼ਿਆਦਾਤਰ ਮੇਲਸ ਵਿੱਚ ਦਿਖਦੀਆਂ ਨੇ, ਕਿਉਂਕਿ ਹੁੰਦਾ ਕੀ ਜੇ ਮੇਲ ਨਾ ਸਿਰਫ ਆਪਣੇ ਕਾਊਂਟਰ ਪਾਰਟਸ ਬਲਕਿ ਆਪਣੀ, ਕਿਉਂਕਿ ਬਹੁ ਗਿਣਤੀ ਕਹਿ ਲਓ 95-96% ਕੇਸਿਸ ਵਿੱਚ ਹਮੇਸ਼ਾ ਹੀ ਔਰਤ ਉਮਰ ਵਿੱਚ ਛੋਟੀ ਹੁੰਦੀ ਜੇ। ਸੋ ਉਹ ਮੇਲ ਨੂੰ ਆਪਣੀ ਘਰ ਵਿੱਚ ਉਹਦੇ ਹਸਬੈਂਡ ਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਮੇਰੇ ਜ਼ਿਆਦਾ ਵਾਲ ਝੜਨ ਲੱਗ ਗਏ ਨੇ, ਮੈਂ ਜ਼ਿਆਦਾ ਬਜ਼ੁਰਗ ਲੱਗਣ ਲੱਗ ਗਿਆ। ਸੋ ਉਹ ਇੱਕ ਮੈਟਰ ਆਫ ਕੰਸਰਨ ਹੋ ਜਾਂਦਾ ਜਿਹੜਾ ਘਰ ਦੇ ਵਿੱਚ ਔਰਤ ਨੂੰ ਆਪਣਾ ਆਪ ਜੇ ਜਵਾਨ ਮਹਿਸੂਸ ਹੁੰਦਾ। ਤੇ ਇਸ ਉਮਰ ਵਿੱਚ ਹੁੰਦਾ ਕੀ ਜੇ ਕਿ ਜਿਹੜਾ ਮੇਲ ਹੈ, ਜੇ ਫਰਜ਼ ਕਰੋ ਤੁਹਾਡਾ 5 ਸਾਲ ਦਾ ਜਾਂ 10 ਸਾਲ ਦਾ ਜਾਂ ਕਈਆਂ 'ਚ 15-15 ਸਾਲਾਂ ਦਾ ਫਰਕ ਹੈ, ਜਿਹੜੀ ਸੈਕਸ ਡਰਾਈਵ ਹੁੰਦੀ ਹੈ ਮੇਲ ਦੇ ਵਿੱਚ ਉਹ ਕਾਫੀ ਉਦੋਂ ਘਟਣ ਲੱਗ ਜਾਂਦੀ ਜੇ ਤੇ ਫੀਮੇਲ ਐਟ it's peak ਹੁੰਦੀ ਜੇ ਜਦੋਂ ਉਹ ਸਮਾਂ ਆਉਂਦਾ ਜੇ। ਇਹੀ ਕਾਰਨ ਹੈ ਕਿ ਉਹਨਾਂ ਸਮਿਆਂ ਵਿੱਚ ਔਰਤ ਫਿਰ ਭਾਲਦੀ ਹੈ ਕੋਈ ਸਾਥ ਕਿ ਇਹ ਹੁਣ ਘਰ ਵਿੱਚ ਤਾਂ ਬਿਲਕੁਲ ਹੀ ਪਰਾਂ ਨੂੰ ਹੋ ਕੇ ਬਹਿ ਗਏ ਨੇ ਤੇ ਮੈਂ ਫਿਰ ਕਿਸੇ ਤਰ੍ਹਾਂ ਬਾਹਰ ਨਿਕਲਾਂ। ਜਦੋਂ ਅਸੀਂ ਕਹਿੰਦੇ ਹਾਂ ਕਿ ਵਾਚ your wife at 45, ਸੋ ਉਹ ਉਮਰ ਜੇ ਜਿੱਥੇ ਔਰਤ ਫਿਰ ਕੋਈ ਹੋਰ ਆਸਰਾ ਭਾਲਦੀ ਜੇ ਤੇ ਉਹ ਆਪਣੇ ਨਾਲਦਿਆਂ ਵੱਲ ਵੇਖਦਿਆਂ, ਅੱਜ ਕੱਲ੍ਹ ਤੇ ਇੰਨੀ ਐਡਵਾਂਸਡ ਪਲਾਸਟਿਕ ਸਰਜਰੀ ਤੋਂ ਲੈ ਕੇ ਸਭ ਕੁਛ ਹੈ ਕਿ ਇਹ ਚੀਜ਼ਾਂ ਬਹੁਤਾ ਚਿੰਤਾ ਵਿੱਚ ਔਰਤਾਂ ਨੂੰ ਪਾਉਂਦੀਆਂ ਨਹੀਂ, ਉਹ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ। ਰਾਦਰ ਮੈਂ ਹੈਰਾਨ ਆ ਕਿ ਉਹ 20 ਵਰਿਆਂ ਦੀ ਉਮਰ ਤੇ ਹੀ ਹੁਣ ਤਾਂ ਸ਼ੁਰੂ ਹੋ ਚੱਲੀਆਂ, ਛੱਡੋ ਬਾਅਦ ਦੀਆਂ ਗੱਲਾਂ। ਸੋ ਇਹ ਚੀਜ਼ਾਂ 'ਚ ਮੇਲ ਕਾਊਂਟਰ ਪਾਰਟਸ ਵਿੱਚ ਬਹੁਤ ਜ਼ਿਆਦਾ ਅਸਰ ਹੁੰਦਾ ਜੇ ਤੇ ਜਦੋਂ ਪਹੁੰਚਦਾ ਜੇ ਰਿਟਾਇਰਮੈਂਟ ਦੇ ਨੇੜੇ, ਦੋਨਾਂ 'ਚ ਇੰਟਰਸਟਿੰਗ ਫਰਕ ਦੇਖੋ।
ਇੱਥੇ ਇੱਕ ਪੁਆਇੰਟ ਲਵਾਂਗਾ ਮੈਂ ਭੈਣ ਰਾਣੀ, ਜਦੋਂ ਤੁਸੀਂ ਦੇਖਿਆ ਕਿ 10-15 ਸਾਲ 10 ਸਾਲ ਛੋਟੀ ਹੁੰਦੀ ਹੈ, ਇੱਕ ਪੀਕ ਆਵਰ ਉਸਦੀ ਜਵਾਨੀ ਦਾ ਜਾਂ ਇੱਛਾ ਪੂਰਤੀ ਦਾ ਵਾਧਾ ਹੈ, ਉਸ ਮੌਕੇ ਫਿਰ ਧਰਮ ਕਿੰਨਾ ਕੁ ਰੋਲ ਨਿਭਾਉਂਦਾ ਹੈ, ਅੱਛਾ ਲਿਟਰੇਚਰ ਕਿੰਨਾ ਕੁ ਰੋਲ ਨਿਭਾਉਂਦਾ ਹੈ, ਮਾਂ ਦੀਆਂ ਜ਼ਿੰਮੇਵਾਰੀਆਂ ਕਿੰਨਾ ਕੁ ਰੋਲ ਨਿਭਾਉਂਦੀਆਂ। ਇੱਕ ਬਚਪਨ ਦੇ ਵਿੱਚ ਪਿਤਾ ਦਾ ਰਾਜ, ਫਿਰ ਪਤੀ ਦਾ ਰਾਜ, ਉਦੋਂ ਸ਼ਾਇਦ ਪੁੱਤ ਦਾ ਰਾਜ ਵੀ ਨਹੀਂ ਆਇਆ ਹੁੰਦਾ। ਪੁੱਤ ਦਾ ਰਾਜ ਵੀ 55-60 ਸਾਲ ਤੋਂ ਬਾਅਦ ਆਉਂਦਾ, ਜਦੋਂ ਪੁੱਤਰ ਜਵਾਨ ਹੁੰਦਾ। ਪੁੱਤ ਰਾਜ ਮਲੇਛ ਰਾਜ ਮੰਨਿਆ ਜਾਂਦਾ, ਜੋ 60 ਸਾਲ ਤੋਂ ਬਾਅਦ ਔਰਤ ਮਹਿਸੂਸ ਕਰਦੀ ਹੈ ਕਿ ਬੇਬੇ ਹੁਣ ਤੂੰ ਚੱਲ। ਤੇ ਇਸੇ ਦੌਰਾਨ 45 ਤੋਂ 50 ਸਾਲ ਤੱਕ ਮਤਲਬ ਸਥਿਤੀ ਇਦਾਂ ਦੀ ਹੁੰਦੀ ਹੈ ਕਿ ਸੱਸ ਨਾ ਨਨਾਣ, ਮੈਂ ਆਪੇ ਪ੍ਰਧਾਨ। ਔਰਤ ਕਿਤੇ ਨਾ ਕਿਤੇ ਸੈਕੰਡ ਵਿਆਹ ਵਾਲੀ ਤਾਂ ਖਾਸ ਕਰਕੇ ਮਤਲਬ ਕਿਹਾ ਜਾਂਦਾ, ਯੂਨੀਵਰਸਲ ਟਰੁੱਥ ਹੈ ਕਿ ਔਰਤ ਆਪਣੇ ਪਹਿਲੇ ਪਤੀ ਤੋਂ ਹਮੇਸ਼ਾ ਡਰਦੀ ਹੈ ਤੇ ਬੰਦਾ ਆਪਣੀ ਦੂਸਰੀ ਪਤਨੀ ਤੋਂ ਹਮੇਸ਼ਾ ਡਰਦਾ ਹੈ। ਇਸ ਦੌਰਾਨ ਜਿਹੜੀ ਕਿਤੇ ਨਾ ਕਿਤੇ ਮਾਨਸਿਕ ਇੱਛਾ ਦੇ ਨਾਲ ਨਾਲ ਜਿਹੜੀ ਸਰੀਰਕ ਆਜ਼ਾਦੀ ਹੈ, ਕਿਉਂਕਿ ਉਸ ਵਕਤ ਸੱਸ ਦਾ ਰਾਜ ਭਾਗ ਖਤਮ ਹੋ ਚੁੱਕਾ ਹੁੰਦਾ ਹੈ, 40-42 ਤੱਕ ਪਤਨੀ ਆਪਣੇ ਪਤੀ ਦਾ ਹਰ ਭੇਦ ਪਾ ਜਾਂਦੀ ਹੈ। ਬੱਚੇ ਵੀ ਇਸ ਅਵਸਥਾ 'ਚ ਨਹੀਂ ਹੁੰਦੇ, 15-18 ਸਾਲ ਦੇ ਹੁੰਦੇ ਆ ਕਿ ਉਹ ਉਸ 'ਤੇ ਕੋਈ ਜ਼ਬਤੀ ਰੱਖਣ। ਉਸ ਦੌਰਾਨ ਕਿਹੜੀਆਂ ਚੀਜ਼ਾਂ ਜਿਹੜੀਆਂ ਅੱਜ ਦੇ ਸਮਾਜ ਨੂੰ ਬਹੁਤ ਥਿੜਕ ਰਹੀਆਂ ਨੇ, ਜਿਸ ਤਰ੍ਹਾਂ ਤੁਸੀਂ ਆਖਿਆ ਕਿ ਉਹ ਮਾਨਸਿਕ ਆਜ਼ਾਦੀ ਕਈ ਵਾਰੀ ਸਮਾਜਿਕ ਗਰਕਣ ਜਾਂ ਟੁੱਟਦੇ ਰਿਸ਼ਤਿਆਂ ਵੱਲ ਨੂੰ। ਅੱਜ ਮੈਂ ਇੱਕ ਰਿਪੋਰਟ ਪੇਸ਼ ਕੀਤੀ ਸੀ ਕਿ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਿਹੜੀ ਤਲਾਕ ਮੁੰਦਰੀ ਦਾ ਚਲਾਨ ਵੀ ਵੱਧ ਗਿਆ, ਡਿਵੋਰਸ ਰਿੰਗ ਵੀ ਈਜਾਦ ਹੋ ਗਈ ਹੈ, ਇਹ ਦਰ ਵੱਧ ਰਹੀ ਹੈ। ਉਦੋਂ ਕਿਹੜੀਆਂ ਚੀਜ਼ਾਂ ਨੇ, ਕੀ ਖੁਰਾਕ, ਜਿਸ ਤਰ੍ਹਾਂ ਬਚਪਨ ਦੇ ਵਿੱਚ ਔਰਤਾਂ ਨੂੰ ਮਾਸ ਮਛਲੀ ਜਾਂ ਜ਼ਿਆਦਾ ਵਸਾ ਪ੍ਰੋਟੀਨ ਵਾਲੀਆਂ ਚੀਜ਼ਾਂ ਤੋਂ ਵਰਜਿਆ ਜਾਂਦਾ ਸੀ, ਦੁੱਧ ਤੋਂ ਵਰਜਿਆ ਜਾਂਦਾ ਸੀ, ਜਿਵੇਂ ਉਹ ਕਹਿੰਦੇ ਆ ਕਿ ਤਿੱਤਰ ਖੰਭੀ ਬੱਦਲੀ ਰੰਨ ਮਲਾਈ ਖਾਏ, ਉਹ ਉਦਲੇ ਉਹ ਵਸੇ ਉਹ ਉਦਲੇ ਤੇ ਗੱਲ ਨਾ ਬਿਰਥੀ ਜਾਏ। ਮਤਲਬ ਤਿੱਤਰ ਖੰਭੀ ਬੱਦਲੀ ਇੱਕ ਵੇਗ ਹੁੰਦਾ। ਇਸੇ ਤਰ੍ਹਾਂ ਔਰਤ ਨੂੰ ਦੁੱਧ ਮਲਾਈ ਤੋਂ ਵਰਜਿਆ ਗਿਆ ਕਿ ਉਹ ਇੱਕ ਕਮਜ਼ੋਰ ਰਹੇ, ਉਹ ਸਰੀਰਕ ਤੌਰ ਤੇ ਅੱਛੀ ਪ੍ਰੋਟੀਨ ਖਾ ਕੇ ਇੱਕ ਸੰਪੂਰਨ ਔਰਤ ਨਾ ਬਣ ਸਕੇ, ਜਿਹਨੂੰ ਕਿਤੇ ਨਾ ਕਿਤੇ ਇੱਛਾ ਸ਼ਕਤੀ ਪੈਦਾ ਹੋਵੇ ਕੋਈ ਆਪਣੇ ਹਾਣ ਪ੍ਰਮਾਣ ਦੀ। ਇਸ ਦੌਰਾਨ ਇੱਕ ਸਮਾਜਿਕ ਸਦਾਚਾਰਕ ਲਾਈਫ ਲਈ ਧਰਮ, ਵਿਗਿਆਨ ਤੇ ਖਾਸ ਕਰਕੇ ਪਰਿਵਾਰ, ਅੱਛੇ ਦੋਸਤਾਂ ਦਾ ਸਰਕਲ ਤੇ ਅੱਛਾ ਲਿਟਰੇਚਰ, ਕਿਹੜੀ ਚੀਜ਼ ਹੈ ਜਿਹੜੀ ਉਸ ਨੂੰ ਥਿੜਕਣ ਤੋਂ ਬਚਾ ਸਕਦੀ ਹੈ? ਜੀ ਭੈਣ ਰਾਣੀ।
ਭਾਜੀ, ਮੈਂ ਔਰਤ ਦੀ ਆਜ਼ਾਦੀ ਦੀ ਗੱਲ ਕਰਨਾ ਚਾਹੁੰਦੀ। ਜਿੰਨਾ ਕੁ ਔਰਤ ਦੀ ਤਰਾਸਦੀ ਜੇ ਆਪਾਂ ਪੁਰਾਣੇ ਸਮਿਆਂ ਤੋਂ ਝਾਤ ਮਾਰੀਏ, ਜਿਹਦੇ ਵਿੱਚ ਨਾ ਸਿਰਫ ਉਹਦੇ ਜੈਨੀਟਲਸ ਦੇ ਨਾਲ ਉਹਨਾਂ ਨੂੰ ਸਾੜਨਾ, ਕੱਟਣਾ ਤੋਂ ਲੈ ਕੇ, ਜਿਸ ਲਈ ਕਿ ਯੂਨਾਈਟਿਡ ਨੇਸ਼ਨਸ ਤੱਕ ਆਵਾਜ਼ ਚੁੱਕੀ ਗਈ ਕਿ ਔਰਤ ਦੀ ਇੱਛਾ ਦਬਾ ਦਿੱਤੀ ਜਾਏ, ਖਤਮ ਕਰ ਦਿੱਤੀ ਜਾਏ। ਜੈਨੀਟਲ ਮਿਊਟੀਲੇਸ਼ਨ ਤੇ ਨਾ ਸਿਰਫ ਹੁਣ ਸਾਲਾਨਾ ਦਿਨ ਉਹਦੇ ਲਈ ਜਾਗਰਤੀ ਲਈ ਇਹਦੇ ਲਈ ਸ਼ੁਰੂ ਕੀਤਾ, ਬਲਕਿ ਇਸ ਪ੍ਰਤੀ ਜੇ ਤੁਸੀਂ ਕਿਸੇ ਵੀ ਮੁਲਕ ਵਿੱਚ ਦੇਖੋ, ਕਿਉਂਕਿ ਇਹ ਸ਼ੁਰੂ ਸਾਡੇ ਭਾਰਤ ਤੋਂ ਹੀ ਹੋਇਆ, ਜੇ ਤੁਸੀਂ ਪਿਛੋਕੜ ਦੇਖੋਗੇ ਸਾਡੇ ਮੰਦਰ ਦੇ
ਹੂੰ ਆ ਖਤਨਾ ਤਾਂ ਭੈਣ ਰਾਣੀ, ਇਹ ਖਤਨਾ ਤਾਂ ਇੱਕ ਮੁਸਲਿਮ ਸਮਾਜ ਦਾ ਵਰਗ ਹੈ, ਬੁਰਹਾਨ ਜਾਂ ਕਿਹੜੇ ਨੇ, ਉਹਨਾਂ ਤੇ last to last year ban ਹੋਇਆ ਖਤਨਾ ਇੰਡੀਆ 'ਚ, ਔਰਤ ਦਾ ਜੋ ਹੁੰਦਾ ਸੀ।
ਜੀ, ਮੈਂ ਉਹੀ ਤੁਹਾਨੂੰ ਕਹਿ ਰਹੀ ਹਾਂ ਕਿ ਇਹ ਇੱਕ ਔਰਤ ਦੀ ਆਜ਼ਾਦੀ ਦੀ ਅਜੇ ਸ਼ੁਰੂਆਤ ਜੇ, ਜਿੱਥੇ ਇਹ ਮੰਨ ਲਿਆ ਜਾਂਦਾ ਸੀ ਕਿ ਔਰਤ ਦੀ ਕੋਈ ਸਦਰ ਨਹੀਂ ਹੈ, ਇਹਦੀ ਕੋਈ ਹਸਰਤ ਨਹੀਂ ਹੈ, ਇਹ ਸਿਰਫ ਬਾਂਦੀ ਹੈ ਤੇ ਇਹਨੇ ਸਿਰਫ ਆਪਣੇ ਪਤੀ ਦਾ ਹੁਕਮ ਹੀ ਚਲਾਉਣਾ ਹੈ, ਉਹ ਤੁਰ ਗਿਆ ਤੇ ਫਿਰ ਉਹ ਖੁੱਲੀ ਜੇ ਕਿ ਆਪਣੇ ਸਹੁਰਿਆਂ ਦੇ ਵਿੱਚ ਕਿਸੇ ਵੱਲੋਂ ਵੀ ਵਰਤੀ ਜਾ ਸਕਦੀ ਹੈ।
ਹੂੰ
ਇਸ ਸੋਚ ਤੋਂ ਅਗਾਂਹ ਤੁਰਦਿਆਂ ਸਾਡੀ, ਹਾਲਾਂਕਿ ਭਾਰਤ ਵਿੱਚ ਇਹ ਸੋਚ ਨਹੀਂ ਸੀ, ਅੰਦਰ ਗਵਾਹ ਨੇ ਜਿਨ੍ਹਾਂ ਦੇ ਬਾਹਰ ਦੀਆਂ ਮੂਰਤੀਆਂ ਦੱਸਦੀਆਂ ਨੇ, ਖਜੁਰਾਹੋ ਜਾਓ ਦਿਸੇਗਾ।
ਹੂੰ ਹੂੰ ਹੂੰ
ਤੇ ਜਿਹੜੀਆਂ ਨਾਲੰਦਾ ਦੇ ਵਿੱਚ ਯੂਨੀਵਰਸਿਟੀ ਵਿਚਲੀਆਂ ਜੋ ਐਡਵਾਂਸਡ ਕਿਤਾਬਾਂ, ਜੋ ਲਾਇਬ੍ਰੇਰੀ ਸੀ ਸੜੀ, ਉਹ ਸਾਰੇ ਤੇ ਵਿਦੇਸ਼ਾਂ ਤੋਂ ਪੜ੍ਹਨ ਆਉਂਦੇ ਸਨ। ਯਾਨੀ ਨਾ ਸਿਰਫ ਸਰੀਰਕ ਸਿੱਖਿਆ ਬਲਕਿ ਐਡਵਾਂਸਡ ਤੁਸੀਂ ਕਿਸੇ ਹੀ ਕਿਸਮ ਦੀ ਸਾਇੰਸ ਲੈ ਲਓ, ਐਸਟ੍ਰੋਨੋਮੀ ਲੈ ਲਓ, ਕੋਈ ਵੀ ਚੀਜ਼ ਲਓ, ਸਭ ਅਗਾਂਹ ਵਧੂ ਸੀ। ਸਾਡੀ ਸੋਚ ਵਾਪਸ ਸੁੱਟੀ ਗਈ ਜਦੋਂ ਅਰਬ ਹਮਲਾਵਰ ਆਏ, ਜਿਨ੍ਹਾਂ ਨੇ ਸਾਨੂੰ ਫਿਰ ਦੁਬਾਰਾ ਔਰਤ ਅੰਦਰ ਤਾੜ ਦਿੱਤੀ ਗਈ, ਜਿਹਨੂੰ ਸਭ ਕੁਛ ਉਹਦੇ ਹੱਕ ਖੋਹ ਕੇ, ਉਹਨੂੰ ਪੜ੍ਹਨਾ ਰੋਕ ਕੇ, ਸਭ ਕੁਛ ਯਾਨੀ ਜਿੱਥੋਂ ਖਿੱਚ ਕੇ ਉਹਨੂੰ ਫਿਰ ਉੱਥੇ ਹੀ ਮੋੜ ਦਿੱਤਾ ਕਿ ਤੇਰੀ ਕੋਈ ਉਮੰਗ, ਕੋਈ ਉਮੀਦ, ਕੋਈ ਸਦਰ ਹੈ ਹੀ ਨਹੀਂ। ਜੇ ਤੁਸੀਂ ਅੱਜ ਵਿਦੇਸ਼ਾਂ ਵਿੱਚ ਦੇਖੋਗੇ, ਜਿਨ੍ਹਾਂ ਨੇ ਇੱਥੋਂ ਹੀ ਉਹ ਚੀਜ਼ ਲੈ ਕੇ ਅੱਗੋਂ ਸ਼ੁਰੂ ਕੀਤੀ, ਉੱਥੇ 80 ਸਾਲ ਦੀ ਔਰਤ ਵੀ ਬਾਹਰ ਰਨਿੰਗ ਕਰਦੀ ਮਿਲ ਸਕਦੀ ਹੈ, ਸਰੀਰਕ ਪੱਖੋਂ ਤਗੜੀ ਹੁੰਦੀ ਜੇ, ਦੱਬ ਕੇ ਖਾ ਸਕਦੀ ਹੈ, ਇਕੱਲੀ ਘੁੰਮ ਫਿਰ ਸਕਦੀ ਹੈ, ਉਹਨੂੰ ਕਿਸੇ ਸਾਥ ਦੀ ਲੋੜ ਨਹੀਂ ਮਹਿਸੂਸ ਹੁੰਦੀ, ਜੋ ਅਸੀਂ ਅਧੀਨਤਾ ਸਿਖਾਉਂਦੇ ਹਾਂ ਬਚਪਨ ਤੋਂ। ਜਿਹੜੀ ਇੱਕ ਟੈਬੂ ਬਣਾ ਕੇ ਅਸੀਂ ਰੱਖ ਦਿੱਤਾ ਕਿ ਸਰੀਰਕ ਸੰਬੰਧ ਇੱਕ ਅਜਿਹਾ ਗੁਨਾਹ ਹੈ ਜਿਸ ਬਾਰੇ ਜ਼ਿਕਰ ਹੀ ਨਹੀਂ ਕਰਨਾ, ਵੀ ਹਾਂ ਤੂੰ 35 ਸਾਲ ਦੀ ਹੋ ਗਈ, ਚੱਲ ਬਈ ਤੂੰ ਹੁਣ ਗੁਰਦੁਆਰੇ ਜਾ, ਮੰਜੇ ਤੇ ਬੈਠ, ਤੇਰੀ ਅੱਗੋਂ ਉਮਰ ਆਣੀ ਹੈ, ਹੁਣ ਤੂੰ ਤਿਆਰੀ ਕਰ, ਅੱਗੋਂ ਤੂੰ ਵਿਆਹੁਣੇ ਨੇ ਬੱਚੇ, ਉਦੋਂ ਪੋਤੇ ਸਾਂਭਣੇ ਨੇ, ਪੋਤੀਆਂ ਸਾਂਭਣੀਆਂ, ਤੇਰਾ ਕੰਮ ਖਤਮ ਹੈ। ਤੇ ਮਰਦ ਆਪਣੇ ਆਪ ਨੂੰ ਖੁੱਲ੍ਹ ਦਿੰਦਾ ਹੋਇਆ, ਤੁਸੀਂ ਜਿੰਨੇ ਵੀ ਐਕਸਟਰਾ ਮੈਰਿਟਲ ਰਿਲੇਸ਼ਨਸ ਦੇਖੋ, ਮੈਂ ਇੱਕ ਡਾਕਟਰ ਹਾਂ, ਇਹਦੇ ਵਿੱਚ ਕੋਈ ਲੁਕਾਉਣ ਦੀ ਗੱਲ ਹੈ ਨਹੀਂ, ਸਾਡਾ ਰੋਜ਼ ਦਾ ਵਾਹ ਪੈਂਦਾ ਜੇ, ਜਿੱਥੇ ਦਿਓਰ ਵੀ ਆ ਕੇ ਖੁੱਲ੍ਹ ਕੇ ਗੱਲ ਕਰਦਾ ਜੇ ਆਹ ਇਸ਼ੂਜ਼ ਆ ਰਹੇ ਨੇ, ਮੈਂ ਆਪਣੀ ਭਰਜਾਈ ਨਾਲ ਪੈਣਾ ਤੇ ਆਹ ਆਹ ਚੀਜ਼ਾਂ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਆਮ ਨੇ। ਆਪ ਤੁਹਾਨੂੰ ਜੇ ਕੋਈ ਲੱਗੇ ਮੈਂ ਕੋਈ ਬੜੀ ਗੈਰ ਕਾਨੂੰਨੀ ਗੱਲ ਕਰ ਰਹੀ ਹਾਂ, ਤਾਂ ਇਹ ਤਾਂ ਹਰ ਦੂਸਰਾ ਬੰਦਾ ਇਹੀ ਇਸ਼ੂਜ਼ ਲੈ ਕੇ ਸਾਡੇ ਕੋਲ ਪਹੁੰਚ ਰਿਹਾ।
ਹੁਣ ਇਹਦੇ ਵਿੱਚ ਜੋ ਅਸੀਂ ਇਹ ਬਣਾ ਕੇ ਕਿ ਭਈ ਔਰਤ ਤਾਂ ਕਿਸੇ ਵੀ ਹਾਲ ਵਿੱਚ ਉਸ ਤੋਂ ਬਾਅਦ ਸਰੀਰਕ ਸੰਬੰਧ ਬਣਾ ਹੀ ਨਹੀਂ ਸਕਦੀ, ਇਹਨੂੰ ਸੀਮਤ ਕਰਨਾ, ਇਸ ਚੀਜ਼ ਕਾਰਨ ਹੀ ਸਾਡੇ ਸਮਾਜ ਵਿੱਚ ਇਹ ਵਿਗਾੜ ਦਿਸ ਰਿਹਾ ਜੇ। ਜਿੱਥੇ ਸਭ ਕੁਝ ਹੁੰਦਿਆਂ ਕਹਿੰਦੇ ਨੇ ਕਿ ਜੇ ਤੁਸੀਂ ਕਿਸੇ ਟਰੰਕ ਵਿੱਚ ਬੰਦ ਕਰਕੇ ਬਾਹਰ ਵੱਡੇ ਵੱਡੇ ਸੰਗਲ ਬੰਨ੍ਹ ਕੇ 600 ਜੰਦਰੇ ਵੀ ਲਾ ਲਓ ਨਾ, ਕਾਮ ਦੀ ਇੱਛਾ ਫੇਰ ਵੀ ਥੱਲੇ ਨਹੀਂ ਦੱਬੀ ਰਹਿੰਦੀ, ਬਾਹਰ ਆਉਂਦੀ ਹੈ। ਇਹੀ ਕਾਰਨ ਹੈ ਕਿ ਸਾਡੇ ਇਸ ਵੇਲੇ ਜਿੰਨੇ ਵੀ ਐਕਸਟਰਾ ਮੈਰਿਟਲ ਰਿਲੇਸ਼ਨਸ 100% ਵਧੇ ਨੇ, ਕੋਈ 1 ਜਾਂ 2% ਨਹੀਂ।
ਹੂੰ ਹੂੰ
ਉਹ ਕਾਰਨ ਹੀ ਇਹ ਹੈ ਕਿ ਅਸੀਂ ਉਹਨੂੰ ਦੱਬੇ ਹੇਠਾਂ ਦੱਬ ਕੇ ਖੁਸ਼ ਕਹਿੰਦੇ ਹਾਂ ਵੀ ਠੀਕ ਹੈ। ਨਹੀਂ ਤਾਂ ਮੈਨੂੰ ਦੱਸੋ ਜਿਗੋਲੋਜ਼ ਕਿਉਂ ਵੱਧ ਰਹੇ ਨੇ? ਕਿ ਇੱਕ ਔਰਤ ਆਪਣੇ ਪਤੀ ਤੋਂ ਸੰਤੁਸ਼ਟ ਨਹੀਂ ਤੇ ਨਾ ਉਹ ਇਹ ਸਮਾਜਿਕ ਬੰਦਸ਼ਾਂ ਨੂੰ ਮੰਨਦੀ ਏ, ਤਾਂ ਫਿਰ ਉਹ ਲੱਭਦੀ ਜੇ ਕਿ ਹਾਂ ਮੈਂ ਹੁਣ ਇੰਨੀ ਕੁ ਹਾਂ ਕਿ ਮੈਂ ਇੱਕ ਮਰਦ ਕਿਰਾਏ ਤੇ ਲਿਆ ਕੇ ਘਰ ਬਿਠਾ ਸਕਦੀ ਹਾਂ, ਉਹਨੂੰ ਵਰਤ ਸਕਦੀ ਹਾਂ ਤੇ ਭੇਜ ਸਕਦੀ ਹਾਂ। ਬਿਲਕੁਲ ਇੰਝ ਹੀ ਜੇ ਆਪਾਂ ਤਵਾਇਫ ਵਾਲੇ ਪਾਸੇ ਦੇਖੀਏ ਤਾਂ ਸੁਪਰੀਮ ਕੋਰਟ ਕਹਿੰਦਾ ਜੇ ਕਿ ਸਾਡੇ ਇਸ ਵੇਲੇ 30 ਲੱਖ ਦੇ ਕਰੀਬ ਬੈਠੀਆਂ ਨੇ ਜਿਹੜੀਆਂ, ਤੁਸੀਂ ਹੁਣ ਇਹਨਾਂ ਨੂੰ ਕਿਸ ਹਿਸਾਬ ਨਾਲ ਗਿਣਦੇ ਜੋ, ਜਿਹੜੀਆਂ ਅਨਅਫੀਸ਼ੀਅਲ, ਹਾਂਜੀ ਅਨਅਫੀਸ਼ੀਅਲ ਲਫ਼ਜ਼ ਵਰਤਿਆ ਤੇ ਅਫੀਸ਼ੀਅਲ 3.5 ਲੱਖ।
ਸੈਕਸ ਵਰਕਰ। ਹੂੰ ਹੂੰ
ਹੁਣ ਤੁਸੀਂ ਮੈਨੂੰ ਆਪੇ ਹੀ ਦੱਸ ਦਿਓ ਵੀ ਕੀ ਫਰਕ ਇਹਦੇ 'ਚ ਆਪਾਂ ਦੇਖ ਰਹੇ ਹਾਂ, ਕਿਉਂ ਇਹ ਵੱਧ ਰਹੇ ਨੇ। ਜੇ ਆਪਾਂ ਇੰਨੇ ਹੀ ਧਾਰਮਿਕ ਹੁੰਦੇ, ਜਿੱਥੇ ਆਪਾਂ ਕਹਿੰਦੇ ਕਿ ਸਾਡਾ ਸੱਭਿਆਚਾਰ ਜਾਂ ਧਰਮ ਸਾਨੂੰ ਸਹੀ ਰਾਹ ਵਿਖਾਉਂਦਾ, ਤਾਂ ਫਿਰ ਕੀ ਰੇਪਸ ਹੁੰਦੇ ਉਹ ਵੀ ਧਾਰਮਿਕ ਥਾਵਾਂ ਉੱਤੇ ਕਿਉਂ ਹੁੰਦੇ ਨੇ?
ਹੂੰ ਹੂੰ ਹੂੰ
ਕਿਉਂ ਫਿਰ ਅਸੀਂ ਗੱਲ ਕਰਦੇ ਹਾਂ ਕਿ ਦੇਵਦਾਸੀਆਂ ਦੇ ਨਾਲ ਜਿਸ ਤਰੀਕੇ ਸ਼ੋਸ਼ਣ ਹੁੰਦਾ ਸੀ ਕਿ ਗਰਭ ਠਹਿਰਦਾ ਸੀ ਤਾਂ ਠੁੱਡੇ ਮਾਰ ਕੇ, ਸਾਡੇ ਕੋਲ ਰਿਕਾਰਡ ਜੇ, ਮੈਡੀਕਲ ਰਿਕਾਰਡ, ਕਿਵੇਂ ਉਹਨਾਂ ਦੀਆਂ ਡੈਥ ਸਨ, ਕਿਵੇਂ ਜਦੋਂ ਗਰਭ ਠਹਿਰਦਾ ਸੀ ਨਾਬਾਲਗ ਬੇਟੀਆਂ ਦੇ ਠੁੱਡੇ ਮਾਰ ਮਾਰ ਕੇ ਉਹਨਾਂ ਦੇ ਉਹ ਗਰਭ ਡੇਗੇ ਜਾਂਦੇ ਸਨ ਤੇ ਉਹ ਸੱਟ ਕਾਰਨ ਮਰਦੀਆਂ।
ਹੂੰ ਅੱਜ ਵੀ ਕੇਰਲਾ ਦੀਆਂ ਭੈਣ ਰਾਣੀ ਰਿਪੋਰਟਸ ਨੇ, ਲੱਖਾਂ ਦੀ ਤਾਦਾਦ 'ਚ ਦੇਵਦਾਸੀਆਂ ਅੱਜ ਵੀ ਨੇ ਸਾਊਥ ਦੇ ਵਿੱਚ, ਉੱਤਰੀ ਭਾਰਤ 'ਚ ਘੱਟ ਨੇ। ਮਥੁਰਾ ਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਬਾਲ ਵਿਡੋਜ਼ ਨੇ, ਜਿਨ੍ਹਾਂ ਦੇ ਬਾਰੇ ਇੱਕ ਔਰਤ ਡ੍ਰੀਮ ਗਰਲ ਹੇਮਾ ਮਾਲਿਨੀ ਦਾ ਬਿਆਨ ਸੀ ਕਿ ਇਹਨਾਂ ਕੋਲ ਪੈਸਾ ਬਹੁਤ ਹੈ, ਹਾਲਾਂਕਿ 25-25 ਪੈਸੇ ਵਾਸਤੇ ਉਹ ਕਈ ਕਈ ਘੰਟੇ ਭਜਨ ਕਰਦੀਆਂ ਨੇ। ਸਿਰਾਂ ਤੋਂ ਘੋਨੀਆਂ ਮੋਨੀਆਂ ਕਰ ਦਿੱਤੀਆਂ, ਬਾਲ ਵਿਆਹ ਉਹਨਾਂ ਦੇ ਸੀਗੇ ਟੁੱਟ ਗਏ। ਇਸ ਤਰ੍ਹਾਂ ਜਿਹੜਾ ਧਰਮ ਦਾ ਸੀ ਮਰਦ ਪ੍ਰਧਾਨ ਸਮਾਜ, ਲਿਟਰੇਚਰ ਸਾਰਾ ਇਹਨਾਂ ਨੇ ਰਚਿਆ। ਕੁਝ ਫੈਕਟ ਨੇ, ਰਹਿ ਜੇ ਆਪਣੇ ਆਪ ਤੇ ਰਹੇ ਨਾ ਸਕੇ ਬਾਪ ਤੇ। ਔਰਤ ਦਾ ਇਹ ਪੱਖ ਵੀ ਹੈ ਕਿ ਉਹ ਸਦਾਚਾਰ ਦੀ ਮਿਸਾਲ ਹੈ, ਬਦਕਾਰ ਦੀ ਵੀ ਮਿਸਾਲ ਹੈ। ਜੇ ਉਹ ਅਹਿਦ ਕਰ ਲਿਆ ਤਾਂ 1947 ਚ 84 ਚ ਕਿੰਨੀਆਂ ਔਰਤਾਂ ਨੇ ਖੁਦ ਆਪਣੇ ਆਪ ਨੂੰ ਕਤਲ ਕੀਤਾ ਕਿ ਇੱਜ਼ਤ ਆਬਰੂ ਨਹੀਂ ਜਾਣ ਦੇਣੀ। ਤੇ ਸਦੀਆਂ ਤੀਕ ਨਾ ਮੁੜਾਂਗੀ ਰਾਂਝਣੇ ਤੋਂ, ਭਾਵੇਂ ਚੱਲ ਕੇ ਬਾਪ ਦਾ ਬਾਪ ਆਵੇ, ਦੂਸਰਾ ਇਹ ਵੀ ਪੱਖ ਹੈ। ਵਫਾ 'ਚ ਮੁਹੱਬਤ ਜਿੰਨੇ ਵੀ ਕਿੱਸੇ ਹੋਏ ਨੇ, ਸਾਰਿਆਂ ਦੇ ਵਿੱਚ ਔਰਤ ਦੀ ਵਫਾ ਆ, ਇਸ ਕਰਕੇ ਉਹਨਾਂ ਦਾ ਨਾਂ ਅੱਗੇ ਆ। ਸਿਰਫ ਤੇ ਸਿਰਫ ਮਿਰਜ਼ਾ ਤੇ ਸਾਹਿਬਾਂ ਦੇ ਵਿੱਚ ਬੇਵਫਾਈ ਦਾ ਦੋਸ਼ ਲਾ ਕੇ ਉਹ ਸੀ ਜਿਹੜਾ ਸੱਤ ਭਰਾ ਇੱਕ ਮਿਰਜ਼ਾ, ਬਾਕੀ ਕਿੱਸਾਕਾਰਾਂ ਨੇ ਕੱਲੀ ਸਾਹਿਬਾਂ ਬੁਰੀ ਬਣਾਤੀ, ਮਰਦ ਹਜ਼ਾਰਾਂ ਨੇ। ਸੋ ਉਹ ਸਾਹਿਬਾਂ ਦਾ ਨਾਂ ਪਿੱਛੋਂ ਆ ਤੇ ਮਿਰਜ਼ੇ ਦਾ ਪੂਰੇ ਨਹੀਂ, ਪੂਰੇ ਇਸ ਖਿੱਤੇ ਦੇ ਫੋਕਲੋਰ 'ਚ ਸੱਸੀ ਪੁੰਨੂ ਦੋਸਤੀ ਭਾਈ ਗੁਰਦਾਸ ਜੀ ਨੇ ਵੀ ਲਿਖਿਆ, ਇਹਨਾਂ ਦੀਆਂ ਤਸ਼ਮੀਹਾਂ ਦਿੱਤੀਆਂ ਨੇ। ਭਾਰਤ ਦੀ ਪਹਿਲੀ ਮੁਸਲਿਮ ਰੂਲਰ ਤੇ ਰਜ਼ੀਆ ਸੁਲਤਾਨ ਜਿਹੜੀ ਬਠਿੰਡਾ ਦੇ ਕਿਲ੍ਹਾ 'ਚ ਕੈਦ ਰਹੀ, ਆਪਣੇ ਗੁਲਾਮ ਯਕੂਤ ਨਾਲ ਮੁਹੱਬਤ ਦਾ ਅੰਜਾਮ ਕੀ ਭੁਗਤਦੀ ਹੈ। 12ਵੀਂ ਸਦੀ 'ਚ ਮੁਸਲਿਮ ਸਮਾਜ ਦੇ ਵਿੱਚ ਸੁਲਤਾਨ ਹੋਣਾ ਇੱਕ ਖਿੱਤੇ ਦੀ ਬਾਕਮਾਲ ਸੀ, ਪਰ ਮੁਹੱਬਤ ਦੀ ਆਗਿਆ ਨਹੀਂ ਸੀ। ਆਖਰ ਸਰਦਾਰਾਂ ਨੇ, ਮੁਗਲ ਸਰਦਾਰਾਂ ਨੇ ਉਸ ਨੂੰ ਕੈਦ ਕੀਤਾ ਤੇ ਹਾਜ਼ੀ ਰਤਨ ਦੇ ਵਿੱਚ ਉਹਦੀ ਜਗ੍ਹਾ ਬਣੀ ਹੈ ਜਿੱਥੇ ਯਕੂਤ ਦਾ ਕਤਲ ਹੁੰਦਾ ਹੈ ਤੇ ਰਜ਼ੀਆ ਸੁਲਤਾਨ ਕੈਦ ਹੁੰਦੀ ਹੈ। ਇਹ ਜਿਹੜਾ ਧਰਮ ਦਾ ਪੱਖ ਹੈ ਉਹ ਕੱਟੜਤਾ ਨਾਲ ਦਬਾਇਆ ਜਾ ਰਿਹਾ। ਅੱਜ ਜਿਸ ਤਰ੍ਹਾਂ ਦੇ ਤੌਰ ਤਰੀਕੇ ਨੇ, ਕੀ ਡਾਕਟਰ ਸਾਹਿਬ ਧਰਮ ਜੇ ਸਦਾਚਾਰ ਔਰਤ ਨੇ ਗ੍ਰਹਿਣ ਕਰ ਲਿਆ ਤਾਂ ਦੁਨੀਆ ਦੀ <laughs> ਕੋਈ ਤਾਕਤ ਨਹੀਂ ਜਿਹੜੀ ਉਸ ਨੂੰ ਬਦਕਾਰ ਦੇ ਰਸਤੇ ਲੈ ਜਾਵੇ, ਉਹ ਉਸ 'ਤੇ ਖੁਦ ਡਿਪੈਂਡ ਕਰਦਾ ਹੈ, ਨਿਰਭਰ ਕਰਦਾ ਹੈ। ਇਸ ਤਰ੍ਹਾਂ ਕੀ ਅੱਜ ਕੱਲ੍ਹ ਦੀ ਮੈਡੀਕਲ ਲਾਈਨ ਦੇ ਵਿੱਚ ਕੁਝ ਅਜਿਹੀਆਂ ਮੈਡੀਸਨ ਵੀ ਨੇ ਜਿਸ ਦੇ ਵਿੱਚ ਔਰਤ ਦੀ ਉਹ ਇੱਛਾ ਨੂੰ ਖਤਮ ਕੀਤਾ ਜਾ ਰਿਹਾ? ਕੁਛ ਇਸ ਤਰ੍ਹਾਂ ਦਾ ਵੀ ਹੋ ਰਿਹਾ ਹੋਣਾ, ਕੁਦਰਤੀ ਹੋ ਰਿਹਾ ਹੋਣਾ।
ਮੈਂ ਭਾਜੀ ਇੱਕ ਸਵਾਲ ਮੈਂ ਵੀ ਪੁੱਛਣਾ ਚਾਹੁੰਦੀ ਹਾਂ ਕਿ ਜੇ 84 ਜਾਂ 47 ਵਿੱਚ ਔਰਤ ਨੂੰ ਆਪਣੇ ਆਪ ਨੂੰ ਖਤਮ ਕਰਨ ਦੀ ਲੋੜ ਪਈ ਤਾਂ ਉਹਨੂੰ ਪੱਤ ਬਚਾਉਣ ਦੀ ਕਿਸ ਕੋਲੋਂ ਲੋੜ ਪਈ?
ਬਿਲਕੁਲ।
ਕਿਸੇ ਪੁੱਤ ਤੋਂ, ਕਿਸੇ ਦੇ ਕੁੱਖੋਂ ਜੰਮੇ ਪੁੱਤ ਤੋਂ ਸੀ?
ਹੂੰ
ਤਾਂ ਕਦੇ ਸਮਾਜ ਨੇ ਇਹ ਵੀ ਕਿਹਾ ਕਿ ਉਹ ਪੁੱਤਾਂ ਨੂੰ ਮਾਰ ਦਿੱਤਾ ਮਾਵਾਂ ਨੇ ਉਸੇ ਦਿਨ ਕਿ ਤੂੰ ਕਿਸੇ ਦੀ ਧੀ ਤੇ ਹੱਥ ਰੱਖੇਂਗਾ ਜਾਂ ਉਹਦੇ ਤੇ ਅੱਖ ਰੱਖੇਂਗਾ ਜਾਂ ਕਿਸੇ ਧੀ ਦੀ ਪੱਤ ਲੁੱਟਣ ਜਾਏਂਗਾ, ਗੋਲੀਆਂ।
ਹੂੰ
ਆਪਾਂ ਕਦੇ ਸਮਾਜ ਵਿੱਚ ਇਹ ਵੀ ਸੁਣਿਆ ਹੋਵੇ ਕਿ ਮਾਵਾਂ ਨੇ ਬੰਦੂਕਾਂ ਚੱਕੀਆਂ ਤੇ ਆਪਣੇ ਜਵਾਨ ਪੁੱਤ ਵੱਢ ਸੁੱਟੇ ਜਾਂ ਗੋਲੀਆਂ ਮਾਰ ਦਿੱਤੀਆਂ ਕਿ ਤੂੰ ਕਿਸੇ ਦੀ ਧੀ ਤੇ ਮਾੜੀ ਅੱਖ ਨਾ ਰੱਖੀਂ। ਕਿਉਂ ਆਖਰ ਸਮਾਜ ਇਹ ਫੋਰਸ ਕਰਦਾ ਕਿ ਧੀ ਹੀ ਇਹ ਕਦਮ ਪੁੱਟੇ ਕਿ ਮੈਂ ਜੇ ਪੱਤ ਬਚਾਉਣੀ ਹੈ ਤਾਂ ਮੈਂ ਹੀ ਮਰਨਾ, ਮੈਂ ਹੀ ਖਤਮ ਹੋਣਾ, ਮੇਰੀਆਂ ਹੀ ਸਦਰਾਂ ਮੁੱਕਣਗੀਆਂ ਤਾਂ ਹੀ ਇਹ ਕੰਮ ਹੋਏਗਾ।
ਬਿਲਕੁਲ।
ਕਦੇ ਵੀ ਇਹ ਸਮਾਜ ਦਾ ਦੂਜਾ ਪੱਖ ਕਿਉਂ ਨਹੀਂ ਵੇਖਿਆ ਜਾਂਦਾ? ਮੈਂ ਜਿੰਨੀਆਂ ਵੀ ਅਸੀਂ ਗੱਲ ਕਰਨ ਲੱਗੇ ਹੋ ਤੁਸੀਂ ਕਿ ਮੈਡੀਸਿਨਸ ਜਿਹਦੇ ਨਾਲ ਔਰਤ ਨੂੰ ਸਦਾਚਾਰਕ ਸਿੱਖਿਆ ਵੱਲ ਤੋਰਨਾ ਪਵੇ, ਤੁਹਾਨੂੰ ਲੱਗੇਗੀ ਬਗਾਵਤੀ ਸੁਰ, ਪਰ ਮੈਂ ਹਮੇਸ਼ਾ ਇਹੋ ਕਹਿੰਦੀ ਹਾਂ ਕਿ ਆਪਾਂ ਸਦੀਆਂ ਹੋ ਗਈਆਂ ਔਰਤ ਤੇ ਜ਼ੁਲਮ ਹੁੰਦਿਆਂ, ਇੱਕ ਦਿਨ, ਸਿਰਫ ਇੱਕ ਦਿਨ, ਮੈਂ ਤਾਂ ਵੱਧ ਮੰਗਿਆ ਹੀ ਨਹੀਂ, ਸਦੀਆਂ ਲੱਖਾਂ ਸਾਲਾਂ ਤੋਂ ਸਿਰਫ ਇੱਕ ਦਿਨ ਜਰਾ ਇਹ ਵਾਗਡੋਰ ਆਪਣੇ ਬੇਟਿਆਂ ਤੇ ਕੱਸ ਕੇ ਵੇਖ ਲਓ ਤੇ ਫਿਰ ਨੋਟ ਕਰੋ ਅਗਲੇ ਦਿਨ ਕਿੰਨੇ ਬਲਾਤਕਾਰ ਹੋਏ, ਕੀ ਸੜਕ ਤੇ ਕਿਸੇ ਤੇ ਤੇਜ਼ਾਬ ਸੁੱਟਿਆ ਗਿਆ?
ਹੂੰ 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 ਹੂੰ
ਕਿ ਉਸ ਦਿਨ ਸਾਰੀਆਂ ਬੇਟੀਆਂ ਬਿਲਕੁਲ ਫਿਕਰ ਛੱਡ ਕੇ ਘੁੰਮ ਸਕੀਆਂ ਸਨ? ਕੀ ਆਜ਼ਾਦੀ ਸਿਰਫ ਬੇਟਿਆਂ ਲਈ ਹੈ, ਬੇਟੀਆਂ ਲਈ ਸਿਰਫ ਬੰਦਸ਼ਾਂ ਹੀ ਰੱਖਣੀਆਂ? ਆਖਰ ਕਦੋਂ ਤੱਕ ਸਦਾਚਾਰਕ ਸਿੱਖਿਆ ਸਿਰਫ ਕੁੜੀਆਂ ਦੇ ਹੀ ਅਸੀਂ ਲੇਖੇ ਲਾਣੀ ਹੈ? ਮੁੰਡਿਆਂ ਨੂੰ ਕਦੋਂ ਅਕਲ ਸਿਖਾਵਾਂਗੇ ਕਿ ਭਾਈ ਤੂੰ ਵੀ ਕਦੇ ਇਹ ਸਬਰ ਰੱਖ, ਜੇ ਸੜਕ ਤੇ ਕੋਈ ਕੁੜੀ ਦਿਸਦੀ ਏ ਤਾਂ ਉਹ ਜਿਸਮ ਨਹੀਂ ਹੁੰਦਾ ਉਹਦੇ, ਉਹ ਵੀ ਕਿਸੇ ਦੀ ਧੀ ਏ, ਉਹ ਵੀ ਕਿਸੇ ਦੀ ਭੈਣ ਏ। ਇਹ ਸੀ ਪੁਰਾਣੇ ਸਮਿਆਂ ਵਿੱਚ, ਚੇਤੇ ਹੋਵੇ ਤਾਂ ਉਦੋਂ ਜੇ ਇੱਕ ਪਿੰਡ ਵਿੱਚ ਵਿਆਹ ਹੁੰਦਾ ਸੀ ਨਾ ਕਿਸੇ ਧੀ ਦਾ, ਤਾਂ ਪਿੰਡ ਦੀ ਧੀ ਹੁੰਦੀ ਸੀ। ਹਰ ਘਰ ਦੇ ਪੁੱਤਰ ਇਸੇ ਤਰੀਕੇ ਹੀ ਉਹਦੇ ਲਈ ਪੂਰੀ ਤਿਆਰੀ ਲਈ ਕੋਈ ਬਿਸਤਰੇ ਚੱਕਦਾ ਸੀ, ਦਰਵਾਜ਼ੇ ਖੁੱਲ੍ਹੇ ਹੁੰਦੇ ਸੀ, ਸਭਨਾਂ ਦੇ ਘਰਾਂ ਵਿੱਚੋਂ ਆ ਕੇ ਰਹਿ ਜਾਂਦੇ ਸਨ। ਮੈਂ ਤਾਂ ਭਾਜੀ ਉਸ ਸਾਡੇ ਗਾਇਕ ਵੀਰ ਨੂੰ ਵੀ ਸਵਾਲ ਪੁੱਛਣਾ ਚਾਹੁੰਦੀ ਹਾਂ ਜਿਹੜੇ ਇਹੋ ਜਿਹੇ ਗੀਤ ਬਣਾਉਂਦੇ ਨੇ ਕਿ ਲੰਘ ਗਈ ਗੁਆਂਢਣ ਖਹਿ ਕੇ, ਚੱਕ ਲੋ ਵਾਹਿਗੁਰੂ ਕਹਿ ਕੇ। ਕੀ ਮਤਲਬ ਜੇ ਇਹਦੇ ਚੋਂ ਕੀ ਕੱਢਣਾ ਚਾਹੁੰਦੇ ਹੋ? ਕੀ ਅਸੀਂ ਸਦਾਚਾਰ ਸੱਭਿਆਚਾਰ ਔਰਤਾਂ ਦੇ ਜ਼ਿੰਮੇ ਹੀ ਇਕੱਲਾ ਲਾ ਦਿੱਤਾ ਕਿ ਤੂੰ ਹੀ ਗੋਲੀ ਖਾ, ਤੂੰ ਹੀ ਸਿਰਫ ਸਬਰ ਦੇ ਵਿੱਚ ਜੀ, ਪਰ ਮੁੰਡਿਆਂ ਨੂੰ ਖੁੱਲ੍ਹ ਦਿੱਤੀ ਹੈ, ਤੁਹਾਨੂੰ ਚੁੱਕ ਸਕਦੇ ਨੇ ਉਹ ਵੀ ਵਾਹਿਗੁਰੂ ਵਰਗਾ ਨਾਂ ਲੈ ਕੇ ਚਿੱਕੜ 'ਚ ਲਬੇੜ ਕੇ। ਤੇ ਕੌਣ ਇਹੋ ਜਿਹੇ ਗੀਤ ਸੰਗੀਤ ਰਚਦਾ ਜੇ ਜਿਸ ਵਿੱਚ ਔਰਤ ਦੇ ਜਿਸਮ ਦਾ, ਉਹਦੇ ਰੰਗ ਦਾ, ਉਹਦੇ ਵਾਲਾਂ ਦਾ, ਇਹ ਸਾਰੇ ਆਕਾਰ ਕਿਉਂ ਦਿੱਤੇ ਜਾ ਰਹੇ ਨੇ ਔਰਤ ਨੂੰ? ਕਿਉਂ ਨਹੀਂ ਇਹੀ ਚੀਜ਼ਾਂ ਮਰਦਾਂ ਲਈ ਗੀਤ ਸੰਗੀਤ ਹੁੰਦਾ ਕਿ ਔਰਤ ਲਓ ਜੀ ਇਹੋ ਜਿਹੇ ਗੀਤ ਸੰਗੀਤ ਕਿ ਤੂੰ ਆਪਣੀ ਜੁੱਤੀ ਲਈ ਵੀ ਮੇਰੇ ਅੱਗੇ ਹੱਥ ਜੋੜ ਕੇ ਮੰਗ ਕਰ ਤਾਂ ਤੈਨੂੰ ਜੁੱਤੀ ਦੇਵਾਂਗੇ। ਕੀ ਮਤਲਬ ਹੋਇਆ ਇਸ ਤਰੀਕੇ ਜ਼ਲਾਲਤ ਦਾ? ਕਿਉਂ ਆਖਰ ਸਿਰਫ ਔਰਤ ਦੀ ਲੋੜ ਪੈਂਦੀ ਜੇ ਰਬੜ ਖਰੀਦਣ ਤੋਂ ਲੈ ਕੇ ਸੂਈ ਖਰੀਦਣ ਤੋਂ ਲੈ ਕੇ ਜਹਾਜ਼ ਤੱਕ ਦੀ? ਕਿਉਂ ਨਹੀਂ ਉੱਥੇ ਮਰਦ ਖੜੇ ਹੁੰਦੇ ਕਿ ਅਸੀਂ ਵੇਚ ਸਕਦੇ ਹਾਂ? ਕਿ ਮਰਦਾਂ ਨੂੰ ਸਿਰਫ ਅੱਖਾਂ ਸੇਕਣ ਦਾ ਸਿਰਫ ਇਹ ਖੁੱਲ੍ਹ ਦੇ ਦਿੱਤੀ ਗਈ ਹੈ ਸਮਾਜ ਦੇ ਵਿੱਚ ਕਿ ਤੁਸੀਂ ਸਿਰਫ ਇਹੋ ਕਰੋਗੇ ਤੇ ਅਸੀਂ ਜਿੰਨੀਆਂ ਵੀ ਸਦਰਾਂ ਨੇ ਔਰਤ ਦੀਆਂ ਉਹ ਦੱਬਣ ਲਈ ਉਹਨਾਂ ਨੂੰ ਦਵਾਈਆਂ ਜ਼ਰੂਰ ਦੇ ਦਿਆਂਗੇ। ਬਿਲਕੁਲ ਹਨ ਦਵਾਈਆਂ, ਮੈਂ ਮੰਨਦੀ ਹਾਂ ਇਹ ਚੀਜ਼ਾਂ ਹਨ, ਪਰ ਕੀ ਕਦੇ ਕਿਸੇ ਨੇ ਜ਼ਿਕਰ ਕੀਤਾ? ਹਾਂਜੀ, ਮਰਦ ਲਈ ਵਿਆਗਰਾ ਦੀ ਲੋੜ ਏ, ਉਹਨੂੰ ਤਾਂ ਲੋੜ ਏ ਜ਼ਰੂਰ, ਬਲੂ ਪਿਲ ਖਾਣੀ ਏ, ਭਈ ਕਦੇ ਉਹਨੂੰ ਵੀ ਦਵਾਈ ਦਿਓ ਕਿ ਆਹ ਚੀਜ਼ ਕਾਕਾ ਨਹੀਂ ਕਰਨੀ ਤਾਂ ਕਿ ਤੇਰੀ ਇਹ ਸਦਰ ਖਤਮ ਹੋਵੇ ਕਿ ਤੂੰ ਕਿਸੇ ਪਰਾਈ ਔਰਤ ਤੇ ਅੱਖ ਧਰ ਸਕੇ। ਕਿਉਂ ਦਿਨੋਂ ਦਿਨ ਵੱਧਦੇ ਜਾ ਰਹੇ ਨੇ ਸਾਡੇ ਕੇਸ ਨਾਬਾਲਗ ਧੀਆਂ ਦੇ ਸਮੂਹਕ ਬਲਾਤਕਾਰ? ਕਿਉਂ ਅਸੀਂ ਸੜਕਾਂ ਤੇ ਬਘਿਆੜ ਛੱਡੇ ਨੇ ਕਿ ਆਓ ਤੇ ਇਹਨਾਂ ਦਾ ਬਲਾਤਕਾਰ ਕਰੋ? ਉਦੋਂ ਸਦਾਚਾਰ ਕਿੱਥੇ ਜਾਂਦਾ ਜੇ? ਕਿਉਂ ਅਸੀਂ ਧਾਰਮਿਕ ਥਾਵਾਂ ਤੱਕ ਤੇ ਨਹੀਂ ਛੱਡ ਸਕਦੇ? ਅਸੈਂਬਲੀਆਂ 'ਚ ਬੈਠੇ ਕੌਣ ਨੇ ਜਿਹੜੇ ਪੋਰਨ ਮੂਵੀਜ਼ ਦੇਖਦੇ ਨੇ? ਕਿਉਂ ਦੇਖੀਆਂ ਜਾਂਦੀਆਂ ਨੇ? ਕਿ ਉਹਨਾਂ ਦੀਆਂ ਸਦਰਾਂ ਲਈ ਉਹਨਾਂ ਨੂੰ ਇਹ ਸਜ਼ਾ ਨਹੀਂ ਮਿਲਣੀ ਚਾਹੀਦੀ ਕਿ ਉਹ ਦਵਾਈਆਂ ਖਾਣ ਤਾਂ ਕਿ ਉਹਨਾਂ ਦੀ ਇੱਛਾ ਸ਼ਕਤੀ ਖਤਮ ਹੋ ਜਾਵੇ? ਤਾਂ ਫਿਰ ਇਹ ਸਾਰੇ ਦੇ ਸਾਰੇ ਜੇ ਅਸੀਂ ਜਿਸ ਨੂੰ ਯਾਨੀ ਜੇ ਗਰੀਬੀ ਖਤਮ ਕਰਨੀ ਹੈ ਤਾਂ ਗਰੀਬ ਨਹੀਂ ਮਾਰ ਦੇਣੇ ਹੁੰਦੇ। ਇਹਦਾ ਮਤਲਬ ਹੈ ਜੇ ਅਸੀਂ ਬਲਾਤਕਾਰ ਖਤਮ ਕਰਨੇ ਜਾਂ ਘਰਾਂ ਵਿੱਚ ਨਾਬਾਲਗ ਧੀਆਂ ਦੇ ਆਪਣੇ ਸਕੇ ਪਿਓਆਂ ਜਾਂ ਭਰਾਵਾਂ ਤੋਂ ਜਾਂ ਚਾਚਿਆਂ ਹੱਥੋਂ ਸਰੀਰਕ ਸ਼ੋਸ਼ਣ ਹੁੰਦਿਆਂ ਦੀ ਗਿਣਤੀ 50% ਦੇ ਨੇੜੇ ਤੇੜੇ ਪਹੁੰਚ ਚੱਲੀ ਏ, ਤਾਂ ਫਿਰ ਕਿਹਦੀ ਆਖਰ ਉਹ ਇੱਛਾ ਸ਼ਕਤੀ ਖਤਮ ਕਰਨ ਦੀ ਲੋੜ ਏ? ਇਸ ਤੇ ਜ਼ਰੂਰ ਇੱਕ ਵੱਡਾ ਕੁਐਸਚਨ ਮਾਰਕ ਜ਼ਰੂਰ ਇੱਥੇ ਉੱਭਰਦਾ
ਜੀ। ਬਿਲਕੁਲ, ਦੇਖੋ, ਸਦਾਚਾਰਕ ਅੱਛਾ ਸਾਹਿਤ, ਲਿਟਰੇਚਰ, ਤੁਹਾਡਾ ਰਹਿਣ ਸਹਿਣ, ਤੁਹਾਡੀ ਖੁਰਾਕ, ਜੈਸਾ ਅੰਨ ਵੈਸਾ ਮਨ ਵੈਸਾ ਤਨ, ਇਹ ਚੀਜ਼ਾਂ ਉਪਜਦੀਆਂ ਨੇ। ਤੇ ਤੁਹਾਡੀ ਵੇਖਣੀ ਪਾਖਣੀ, ਜਦੋਂ ਬੱਚਾ ਪਹਿਲੇ ਦਿਨ ਕਿਸੇ ਨਾਲ ਈਵ ਟੇਜ਼ ਕਰਕੇ ਆਉਂਦਾ, ਜੇ ਮਾਂ ਜਾਂ ਮਾਪੇ ਨਹੀਂ ਵਰਜਦੇ, ਘਰ 'ਚ ਗਾਲ ਕੱਢਦਾ ਤੇ ਮਾਂ ਜਾਂ ਮਾਪੇ ਜਾਂ ਚਾਚਾ ਹੱਸਦਾ ਉਸ 'ਤੇ ਗਾਲ ਕੱਢਣ ਤੇ, ਤੇ ਸਮਝੋ ਕਿ ਸ਼ੁਰੂਆਤ ਹੈ। ਜੇ ਅੱਜ ਈਵ ਟੀਜ਼ਿੰਗ ਕਰਦਾ ਤੇ ਕੱਲ੍ਹ ਨੂੰ ਬਲਾਤਕਾਰੀ ਹੋਏਗਾ। ਇਹ ਸਟੈਪ ਸ਼ਾਇਦ ਉਦੋਂ ਹੀ ਸਮਝਣ ਦੀ ਜ਼ਰੂਰਤ ਹੈ, ਇਹ ਕਦਮ ਉਦੋਂ ਹੀ ਸੰਭਾਲਣ ਦੀ ਜ਼ਰੂਰਤ ਹੈ। ਤੇ ਅੱਛਾ ਸਾਹਿਤ, ਅਸੀਂ ਸ਼ਬਦ ਗੁਰੂ ਦੇ ਵਾਰਸ ਹਾਂ, ਅਸੀਂ ਉਸ ਤੋਂ ਵਿਰਵੇ ਹੋ ਗਏ ਹਾਂ, ਉਹਦੇ ਵੱਲ ਕੰਡ ਕਰ ਲਈ ਹੈ। ਤੇ ਦੂਸਰਾ, ਸੋਸ਼ਲ ਸਾਈਟਸ ਦਾ ਕਬਾੜਾ ਬਹੁਤ ਵੱਧ ਗਿਆ। ਭੈਣ ਰਾਣੀ, ਅਮਰੀਕਾ ਦੀ ਰਿਪੋਰਟ ਮੈਂ ਪੜ੍ਹ ਰਿਹਾ ਸੀ ਕਿ ਵਿਸ਼ਵ ਦੇ ਨਾਖੁਸ਼ ਮੁਲਕਾਂ ਦੇ ਵਿੱਚ ਅਮਰੀਕਾ 23ਵੇਂ ਸਥਾਨ ਤੇ ਹੈ। ਖੁਸ਼ਹਾਲ ਮੁਲਕਾਂ 'ਚ ਅਮਰੀਕਾ 23ਵੇਂ ਸਥਾਨ ਤੇ ਹੈ। ਉੱਥੇ ਕਈ ਸਟੇਟਸ ਨੇ ਬੱਚਿਆਂ ਦੇ ਸੋਸ਼ਲ ਸਾਈਟਸ ਤੇ ਕੀ ਵੇਖਣਾ ਜਾਂ ਕੀ ਵੇਖਣਾ, ਇਸ ਨੂੰ ਲੈ ਕੇ, ਸੋਸ਼ਲ ਸਾਈਟਸ ਪਾਲਿਸੀ ਨੂੰ ਲੈ ਕੇ ਸਾਰਾ ਇੱਕ ਜੰਗ ਚੱਲ ਰਹੀ ਹੈ ਸੋਸ਼ਲ ਮੀਡੀਆ ਕੰਪਨੀਆਂ ਤੇ ਪੇਰੈਂਟਸ ਦੇ ਦਰਮਿਆਨ। ਇਸ ਤਰ੍ਹਾਂ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਇਸ ਪੱਖੋਂ ਆ ਜਾਂਦੀਆਂ ਨੇ। ਗੰਗੂਬਾਈ ਕਾਠੀਆਵਾੜੀ ਇੱਕ ਬੜੀ ਫਿਲਮ ਆਈ ਸੀ, ਉਸ ਔਰਤ ਨੇ ਬੜੀ ਜਦੋਜਹਿਦ ਕੀਤੀ, ਇਸ ਤਰ੍ਹਾਂ ਚੱਕਲਿਆਂ 'ਚੋਂ ਉੱਠ ਕੇ ਆਈ, ਸਿਆਸਤ ਦੀਆਂ ਪੌੜੀਆਂ ਉਹ ਚੜ੍ਹੀ, ਜਿਸ ਤੇ ਬਾਕਮਾਲ ਫਿਲਮ ਬਣੀ ਸੀ ਪਿਛਲੇ ਦਿਨੀ ਆਲੀਆ ਭੱਟ ਦੀ। ਤੇ ਉਹ ਮੈਸੇਜ ਛੱਡ ਜਾਂਦੀ ਹੈ, ਬਿਜ਼ਨਸ ਕਰ ਜਾਂਦੀ ਹੈ, ਪਰ ਹੱਲ ਕੋਈ ਨਹੀਂ। ਤੇ ਆਖਰ ਦੇ ਵਿੱਚ ਜੋ ਮੈਨੂੰ ਲੱਗਦਾ ਕਿ ਅੱਛੀ ਸਦਾਚਾਰਕ ਸਿੱਖਿਆ, ਅੱਛਾ ਸਾਹਿਤ, ਲਿਟਰੇਚਰ ਇਨਸਾਨ ਨੂੰ ਸ਼ਾਇਦ ਇਸ ਲੀਹ ਤੇ ਕਿਤੇ ਨਾ ਕਿਤੇ ਪਾ ਸਕਦਾ ਇੱਕ ਸੋਹਣਾ ਸਮਾਜ ਸਿਰਜਣ ਦੇ ਵਿੱਚ। ਜਿਵੇਂ ਅਸੀਂ ਸ਼ਬਦ ਗੁਰੂ ਦੇ ਵਾਰਸ ਹਾਂ, ਜੇ ਸ਼ਬਦਾਂ ਵੱਲ ਕੰਡ ਨਾ ਕਰੀਏ, ਸ਼ਬਦਾਂ ਵੱਲ ਸਿਰ ਕਰੀਏ ਤੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਕੁਝ ਆਸ ਦੀ ਕਿਰਨ ਨਜ਼ਰ ਆਉਂਦੀ ਹੈ। ਸੋਸ਼ਲ ਸਾਈਟਸ ਦੇ ਇਸ ਹਨੇਰ ਝੱਖੜ ਦੇ ਵਿੱਚ ਹੋਰ ਆਖਰ ਕੀ ਸੁਨੇਹਾ ਜੀ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ?
ਦੇਖੋ ਭਾਜੀ, ਅਸੀਂ ਇਨਸਾਨ ਆਖਰ ਸ਼ੁਰੂਆਤ ਹੋਈ ਤਾਂ ਜਾਨਵਰਾਂ ਤੋਂ ਸੀ। ਅਸੀਂ ਜਾਨਵਰਾਂ ਤੋਂ ਤਬਦੀਲ ਹੋ ਕੇ ਆਏ ਹਾਂ। ਇੱਕ ਮੁਖੌਟਾ ਇਨਸਾਨੀਅਤ ਦਾ ਚਾੜ੍ਹ ਤਾਂ ਲਿਆ, ਹੇਠੋਂ ਅਸੀਂ ਓਨੇ ਹੀ ਜਾਨਵਰ ਹਾਂ। ਮੈਂ ਲਫ਼ਜ਼ ਸ਼ਾਇਦ ਤੁਸੀਂ ਭਰਾ ਹੋ, ਬਹੁਤ ਮਾੜਾ ਲੱਗੇਗਾ ਜੇ ਇਹ ਸ਼ਬਦ ਵਰਤਦੀ ਹਾਂ, ਪਰ ਹਕੀਕਤ ਜੇ, ਕੀ ਕਰੀਏ, ਹਕੀਕਤ ਹੁੰਦੀ ਕੁਝ ਹੀ ਹੈ। ਅਸੀਂ ਔਰਤ ਨੂੰ ਜਿਸਮ ਤੋਂ ਵੱਧ ਮੰਨਿਆ ਨਹੀਂ। ਜਿੰਨਾ ਮਰਜ਼ੀ ਅਸੀਂ ਉਹਦੇ ਉੱਪਰ ਆਪਣੇ ਸ਼ਬਦਾਂ ਦੇ ਵਿੱਚ, ਆਪਣੇ ਹਾਵ ਭਾਵਾਂ ਵਿੱਚ ਜੋ ਵੀ ਅਸੀਂ ਐਕਸ਼ਨਸ ਦਿਖਾਉਂਦੇ ਹਾਂ, ਉਹਨਾਂ 'ਚ ਵਕਤੀ ਭਾਵੇਂ ਅਸੀਂ ਜੋ ਮਰਜ਼ੀ ਸ਼ਬਦ ਵਰਤ ਲਈਏ, ਜੋ ਮਰਜ਼ੀ ਕਰ ਲਈਏ, ਪਰ ਸਾਡੇ ਅੰਦਰਲੀ ਲਾਲਸਾ ਉੱਭਰ ਉੱਭਰ ਨਿਕਲਦੀ ਜੇ।
ਜੀ। ਹੂੰ ਹੂੰ
ਜਿਸ ਤਰੀਕੇ ਭਾਵੇਂ ਉਹ ਕੋਈ ਡਾਕਟਰ ਤੋਂ ਹੋਵੇ, ਕੋਈ ਵਕੀਲ ਹੋਵੇ, ਕੋਈ ਜੱਜ ਹੋਵੇ, ਕੋਈ ਸਪੋਰਟਸ ਵੂਮਨ ਹੋਵੇ, ਦੇਖੋ ਨਾ, ਇੱਛਾ ਮੌਤ ਤੱਕ ਸਾਡੀ ਜੱਜ ਮੰਗਦੀ ਜੇ।
ਹੂੰ
ਇਹ ਸਾਰਾ ਕੁਝ ਦੇ ਹੁੰਦਿਆਂ ਦੇ ਵਿੱਚ ਮੈਂ ਤੁਹਾਡੀ ਕਿਤਾਬ ਦਾ ਜਾਂ ਸਾਹਿਤ ਦੀ ਗੱਲ ਉੱਥੇ ਹੀ ਆਉਣਾ ਚਾਹੁੰਦੀ ਹਾਂ।
ਹੂੰ
ਇਹ ਸਾਰਾ ਕੁਛ ਅੱਜ ਦੇ ਦਿਨ ਚੱਲ ਰਿਹਾ ਜੇ, ਜਿੱਥੇ ਸਾਡਾ ਧਰਮ, ਸਾਡੀ ਜਾਤ ਪਾਤ ਇੱਕ ਮੋਢੀ ਬਣ ਕੇ ਉੱਭਰ ਰਹੇ ਨੇ ਆਪੋ ਵਿੱਚ ਪਾੜ ਪਾਉਣ ਲਈ। ਸਾਡੇ ਇੱਕ ਰਾਹ ਦਸੇਰਾ ਸਾਨੂੰ ਜਬਰੀ, ਮੈਂ ਜਬਰੀ ਲਫ਼ਜ਼ ਵਰਤਿਆ, ਤੋਰ ਰਹੇ ਨੇ ਕਿ ਆਹੀ ਰਾਹ ਦਸੇਰਾ ਜਿਹਦੇ ਵਿੱਚ ਸਿਰਫ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਅਸੀਂ ਮੰਨ ਰਹੇ ਹਾਂ।
ਹੂੰ ਹੂੰ
ਉਹਦੇ ਵਿੱਚ ਸਾਹਿਤ ਕਿੰਨਾ ਕੁ, ਮੈਨੂੰ ਦੱਸ ਦਿਓ, ਅੱਜ ਆਪਾਂ ਗੱਲ ਕਰਾਂਗੇ ਜਿੱਥੇ ਸਾਹਿਤ ਅਸਰ ਪਾਏਗਾ, ਜਿੱਥੇ ਲਾਇਬ੍ਰੇਰੀਅਨਸ ਨਾਲ ਮੇਰੀ ਗੱਲ ਹੁੰਦੀ ਜੇ ਸਕੂਲਾਂ ਵਿੱਚ, ਸਿਰਫ ਅੰਗਰੇਜ਼ੀ ਸਾਹਿਤ ਦੀ ਤਾਂ ਭਾਵੇਂ ਕੋਈ ਲੈ ਲਵੇ, ਪੰਜਾਬੀ ਦੀ ਕਿਤਾਬ ਇਸ ਵੇਲੇ ਕੋਈ ਬੱਚਾ ਲੈ ਕੇ ਹੀ ਨਹੀਂ ਜਾ ਰਿਹਾ, ਮਿੱਟੀ ਪਈ ਜੇ ਉਹਨਾਂ ਵਿੱਚ, ਲਾਇਬ੍ਰੇਰੀਆਂ ਵਿੱਚ, ਸਕੂਲਾਂ ਵਿੱਚ।
ਹੂੰ ਹੂੰ
ਬੱਚੇ ਪੜ੍ਹਨ ਨੂੰ ਤਿਆਰ ਨਹੀਂ, ਉਹਨਾਂ ਨੂੰ ਸਿਰਫ ਉਹ ਚੀਜ਼ ਜਿੱਥੇ ਭੜਕਾਊ ਚੀਜ਼ ਹੋਵੇ ਜਾਂ ਜਿੱਥੇ ਗੋਲੀਆਂ ਚੱਲਦੀਆਂ ਨੇ, ਜਿੱਥੇ ਜੁਰਮ ਹੈ, ਕਿਉਂਕਿ ਅਸੀਂ ਮਾਹੌਲ ਇਹੋ ਜਿਹਾ ਸਿਰਜ ਦਿੱਤਾ, ਅਸੀਂ ਹੀਰੋਜ਼ ਉਹ ਬਣਾ ਦਿੱਤੇ ਨੇ।
ਹੂੰ
ਜੇ ਇੱਕ ਵੀ ਚੀਜ਼ ਅਸੀਂ ਦਿਖਾਉਂਦੇ ਹਾਂ, ਕਿਉਂਕਿ ਅੱਜ ਕੱਲ੍ਹ ਪੜ੍ਹਨ ਦਾ ਰਿਵਾਜ਼ ਘੱਟ ਰਿਹਾ ਜੇ, ਬਹੁਤਾ ਸੋਸ਼ਲ ਮੀਡੀਆ ਤੇ ਈਵਨ ਹੋਮਵਰਕਸ ਤੱਕ ਜਾਂ ਜੋ ਵੀ ਮਿਲਦਾ ਜੇ ਉਹਦੇ ਰਾਹੀਂ ਹੈ, ਪਰ ਉਹ ਸੋਸ਼ਲ ਮੀਡੀਆ 'ਚ ਅਸੀਂ ਪਰੋਸਦੇ ਕੀ ਹਾਂ?
ਹੂੰ ਜੀ।
ਤੇ ਫਿਰ ਜੇ ਉੱਥੇ ਸਾਡਾ ਕੋਈ ਚੰਗਾ ਵਾਲਾ ਪੱਖ, ਜਿੱਥੇ ਅਸੀਂ ਇਤਿਹਾਸਕ ਤੱਥ ਤੁਸੀਂ ਕਹਿੰਦੇ ਹੋ ਅੱਗੇ ਉਜਾਗਰ ਕਰੀਏ, ਜਿਹੜਾ ਤੁਹਾਡਾ ਲਹੂ ਗਰਮਾਉਣ ਲਈ, ਤੁਹਾਨੂੰ ਦੇਸ਼ ਲਈ ਮਰ ਮਿਟਣ ਲਈ, ਉਹ ਵਾਲਾ ਕਿੱਥੇ ਲੱਭਦਾ ਜੇ ਸਾਹਿਤ?
ਹੂੰ
ਅਸੀਂ ਦੇਖ ਕੀ ਰਹੇ ਹਾਂ, ਸਾਨੂੰ ਕੀ ਦਿਖਾਇਆ ਜਾ ਰਿਹਾ? ਜਰਾ ਦੇਖਿਆ ਕਰੋ ਕਿ ਕਿਹਦੇ ਵਿਊਜ਼ ਸਭ ਤੋਂ ਵੱਧ ਨੇ।
ਬਿਲਕੁਲ।
ਜਿੱਥੇ ਸਭ ਤੋਂ ਵੱਧ ਤੁਸੀਂ ਸੈਕਸ ਦੀ ਗੱਲ ਹੋਏਗੀ, ਸਭ ਤੋਂ ਵੱਧ ਵਾਇਲੈਂਸ ਹੋਏਗੀ, ਉਹ ਚੀਜ਼ਾਂ ਅਸੀਂ ਦੇਖ ਰਹੇ ਹਾਂ ਕਿ ਮੈਕਸਿਮਮ ਵਿਊਏਬਿਲਿਟੀ ਹੈ, ਜਿਸ ਕਾਰਨ ਸਮਾਜ ਵਿੱਚ ਗੰਦਗੀ ਵੱਧ ਰਹੀ ਹੈ, ਕ੍ਰਾਈਮ ਵੱਧ ਰਿਹਾ ਹੈ। ਇਹ ਸਭ ਕੁਝ ਦੇ ਵਿੱਚ ਇਹ ਭ੍ਰਿਸ਼ਟਾਚਾਰ ਤੋਂ ਲੈ ਕੇ ਕੋਈ ਅੰਤ ਹੈ ਹੀ ਨਹੀਂ ਜਿਸ ਥਾਂ ਤੇ ਅਸੀਂ ਰੁਕ ਸਕੀਏ। ਕਾਰਨ ਸਿਰਫ ਇਹ ਕਿ ਸ਼ੁਰੂਆਤੀ ਦੌਰ ਵਿੱਚ ਜਦੋਂ ਬੀਜ ਪੁੰਗਰਦਾ ਜੇ, ਕੋਈ ਖਰਾਬ ਨਹੀਂ ਹੁੰਦਾ, ਮਾਂ ਦੇ ਢਿੱਡੋਂ ਕੋਈ ਖਰਾਬ, ਕੋਈ ਜੁਰਮ ਕਰਨ ਵਾਲਾ ਨਹੀਂ ਜੇ ਆਉਂਦਾ।
ਹੂੰ ਹੂੰ
ਅਸੀਂ ਆ ਜਿਹੜਾ ਉਹਨੂੰ ਉਸ ਪਾਸੇ ਤੋਰਦੇ ਆ ਕਿ ਜਾ ਵਿਗੜ ਜਾ, ਸ਼ਾਬਾਸ਼ ਏ। ਇਸੇ ਤਰ੍ਹਾਂ ਅਸੀਂ ਆਪ ਇੱਕ ਸੈਟ ਐਗਜ਼ਾਮਪਲ ਉਹਦੇ ਅੱਗੇ ਬਣਦੇ ਆ ਕਿ ਆਹ ਦੇਖ ਅਸੀਂ ਕਾਨੂੰਨ ਤੋੜਿਆ, ਆਹ ਦੇਖ ਇਸ ਤਰੀਕੇ ਦੀ ਭੱਦੀ ਸ਼ਬਦਾਵਲੀ ਵਰਤੀ, ਤਾਂ ਫਿਰ ਅਸਲ ਗੁਨਾਹਗਾਰ ਅਸੀਂ ਆ।
ਜੀ।
ਜੇ ਕਿਸੇ ਮਾਂ ਜਾਂ ਪਿਓ ਨੇ ਕਦੇ ਕਿਤਾਬ ਘਰ ਵਿੱਚ ਲਿਆਈ ਨਹੀਂ ਤਾਂ ਪੁੱਤਰ ਕਿੱਥੋਂ ਪੜ੍ਹ ਲਏਗਾ, ਧੀ ਕਿੱਥੋਂ ਪੜ੍ਹ ਲਏਗੀ?
ਬਿਲਕੁਲ।
ਸੋ ਇਹਦਾ ਮਤਲਬ ਇਹੋ ਜੇ ਕਿ ਪਹਿਲਾਂ ਸਾਨੂੰ ਆਪਣਾ ਆਪ ਸੁਧਾਰਨਾ ਪਏਗਾ, ਫਿਰ ਸਮਾਜ ਨੂੰ ਸੁਧਾਰਨ ਦੀ ਗੱਲ ਕਰਾਂਗੇ। ਪਰ ਫਿਰ ਵੀ ਉਹਦੇ ਵਿੱਚ ਮੈਂ ਇੱਕ ਆਖਰੀ ਇਹੀ ਲਾਈਨ ਨਾਲ ਤੁਹਾਨੂੰ ਧੰਨਵਾਦ ਤੁਹਾਡਾ ਕਰਨਾ ਚਾਹਾਂਗੀ। ਦੇਖੋ, ਨਾ ਤਾਂ ਮਾਂ ਦੀਆਂ ਲੋਰੀਆਂ ਕਦੇ ਖਤਮ ਹੋਣੀਆਂ ਨੇ, ਨਾ ਵਾਰ। ਸੋ ਜੰਗਾਂ ਦੀਆਂ ਵਾਰਾਂ ਜਾਂ ਮਾਂ ਦੀਆਂ ਲੋਰੀਆਂ, ਇਹ ਆਪਣੀ ਜ਼ਬਾਨ ਵਿੱਚ, ਤੇ ਉਹ ਲੋਕ ਗੀਤ ਉਹ ਵੀ ਕਦੇ ਮੁੱਕਦੇ ਨਹੀਂ। ਸੋ ਕਿੰਨਾ ਵੀ ਇਹ ਗੰਦਗੀ ਪਰੋਸ ਦਿੱਤੀ ਜਾਵੇ, ਹਮੇਸ਼ਾ ਇੱਕ ਹੋਪ ਤਾਂ ਰਹਿਣੀ ਚਾਹੀਦੀ ਹੈ, ਉਹ ਉਮੀਦ ਦੀ ਕਿਰਨ ਹੈ ਕਿ ਇਹ ਚੀਜ਼ਾਂ ਉਸੇ ਤਰੀਕੇ ਤੁਰਦੀਆਂ ਨੇ। ਸੋ ਕੋਸ਼ਿਸ਼ ਕਰੀਏ ਕਿ ਅਸੀਂ ਚੰਗਾ ਪੱਖ ਥੋੜਾ ਜ਼ਿਆਦਾ ਲੈ ਕੇ ਅੱਗੇ ਆਈਏ, ਤਾਂ ਜ਼ਰੂਰ ਸਾਡੇ ਬੱਚੇ ਉਸੇ ਤਰੀਕੇ ਸੇਧ ਲੈ ਸਕਦੇ।
ਬਿਲਕੁਲ, ਸ਼ਬਦਾਂ ਵਿੱਚ ਹੀ ਸੱਚ ਹੈ, ਸ਼ਬਦਾਂ ਵਿੱਚ ਹੀ ਲੋ, ਐਵੇਂ ਸ਼ਬਦਾਂ ਵੱਲ ਨਾ ਕਰਕੇ ਪਿੱਠ ਖਲੋ। ਸੋ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਜੀ ਤੇ ਨਾਲ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।